ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ, ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ।
ਜੀ ਹਾਂਜੀ। ਜੀ ਹੂੰ
ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ ਤੇ ਲੇਡੀ ਸੈਰ ਕਰਨ ਆਉਂਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ। ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨਾ, ਜਿਹੜੇ ਮਜ਼ਦੂਰ ਜੀਰੀ ਲਾਉਣ ਆਉਂਦੇ ਆ ਜਾਂ ਕੰਮ ਕਰਨ ਆਉਂਦੇ ਆ, ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ, ਕਿਉਂਕਿ ਅੱਗੇ ਵੀ ਆਉਂਦੇ ਨੇ, ਉਹ ਮੋਟਰਾਂ ਤੇ ਬੈਠੇ ਨੇ, ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ, ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ, ਨਾ ਦੱਸਦੇ ਨੇ ਇਹ।
ਜੀ ਹੂੰ ਹੂੰ
ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਯੂਪੀ ਬਿਹਾਰ ਤੋਂ ਪਰਿਵਾਸੀ ਆ ਕੇ ਵਸੇ ਹੋਏ ਨੇ। ਲੁਧਿਆਣਾ ਦੀ ਜੇਕਰ ਗੱਲ ਕੀਤੀ ਜਾਵੇ, ਲੁਧਿਆਣਾ ਤਾਂ ਮੰਨ ਲਓ ਇੱਕ ਗੜ੍ਹ ਜਿਹਾ ਬਣਿਆ ਹੋਇਆ ਜਿੱਥੇ ਸਭ ਤੋਂ ਵੱਧ ਜਿਹੜੇ ਪਰਿਵਾਸੀ ਤੁਹਾਨੂੰ ਨਜ਼ਰ ਆਉਣਗੇ। ਪਰਿਵਾਸੀ ਨੇ ਇੱਥੇ ਆਪਣੇ ਮਕਾਨ ਖਰੀਦ ਲਏ, ਇੱਥੇ ਪੱਕੇ ਕਾਰੋਬਾਰ ਜਿਹੜੇ ਕਿ ਇਹਨਾਂ ਨੇ ਸ਼ੁਰੂ ਕਰ ਲਏ ਨੇ। ਪਰ ਦੂਜੇ ਪਾਸੇ ਹੁਣ ਪਿੰਡਾਂ ਦੇ ਵਿੱਚ ਵੀ ਪਰਿਵਾਸੀਆਂ ਦੀ ਜਿਹੜੀ ਐਂਟਰੀ ਹੋ ਗਈ ਹੈ, ਪਰ ਇਹਨਾਂ ਪਰਿਵਾਸੀਆਂ ਤੋਂ ਲੋਕ ਪਰੇਸ਼ਾਨ ਨੇ ਕਿਉਂਕਿ ਇਹਨਾਂ ਦੇ ਜਿਹੜੇ ਆਪਣੀਆਂ ਝੋਪੜੀਆਂ ਬਣਾਈਆਂ ਨੇ, ਅਜਿਹੀਆਂ ਥਾਵਾਂ ਤੇ ਬਣਾਈਆਂ ਹੁੰਦੀਆਂ ਨੇ ਕਿ ਜਿੱਥੋਂ ਸੁੰਨਮਸਾਨ ਰਾਹ ਹੁੰਦੇ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਸ਼ੱਕ ਹੁੰਦਾ ਕਿ ਇਹ ਲੋਕ ਜਿਹੜੇ ਕਿ ਇੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਵੱਲੋਂ ਜਿਹੜਾ ਕਿ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ ਅਤੇ ਨਸ਼ਾ ਜਿਹੜਾ ਕਿ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ। ਪਰ ਹੁਣ ਪਿੰਡ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੇ ਇਹ ਪਰਿਵਾਸੀ ਬੈਠੇ ਨੇ, ਇਹਨਾਂ ਦੇ ਉੱਤੇ ਹੁਣ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਪਿੰਡ ਦੇ ਸਰਪੰਚ ਦੇ ਵੱਲੋਂ ਖੰਨੇ ਦੇ ਨੇੜਲੇ ਪਿੰਡ ਦੇ ਸਰਪੰਚ ਨੇ ਇੱਕ ਵੱਡਾ ਐਕਸ਼ਨ ਲਿਆ। ਪਿੰਡ ਦੇ ਪੰਚਾਇਤ ਤੇ ਸਰਬਸੰਮਤੀ ਨਾਲ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਕਿ ਜਿਹੜੇ ਇਹ ਪਰਿਵਾਸੀ ਹੋਣਗੇ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਛੱਡ ਕੇ ਇੱਥੋਂ ਚਲੇ ਜਾਣਗੇ ਤਾਂ ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਚੱਲਦੇ ਪਿੰਡ ਦੇ ਸਰਪੰਚ ਦੇ ਵੱਲੋਂ ਮਤਾ ਪਾਸ ਕੀਤਾ ਗਿਆ। ਝੁੱਗੀਆਂ ਝੋਪੜੀਆਂ ਵੀ ਦਿਖਾਈਆਂ ਕਿ ਕਿਵੇਂ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਸੀ ਨੇ ਪਿੰਡਾਂ ਦੇ ਵਿੱਚ ਐਂਟਰ ਹੋ ਚੁੱਕੇ ਨੇ, ਪਰ ਪਿੰਡਾਂ ਦੇ ਵਿੱਚ ਪਰਿਵਾਸੀਆਂ ਨੂੰ ਰਹਿਣ ਨਹੀਂ ਦਿੱਤਾ ਜਾਵੇਗਾ, ਜਿਸ ਦੇ ਚੱਲਦੇ ਮਤਾ ਪਾਸ ਕੀਤਾ ਗਿਆ ਤੇ ਇੱਕ ਹਫ਼ਤੇ ਦਾ ਸਮਾਂ ਇਹਨਾਂ ਪਰਿਵਾਸੀਆਂ ਨੂੰ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਆਪਣੀ ਇੱਥੋਂ ਟਿੰਡ ਫੌੜੀ ਚੱਕ ਲੈਣ ਅਤੇ ਕਿਤੇ ਮਰਜ਼ੀ ਜਾ ਕੇ ਡੇਰੇ ਲਾ ਲੈਣ, ਪਰ ਉਹਨਾਂ ਦਾ ਪਿੰਡ ਜਿਹੜਾ ਕਿ ਖਾਲੀ ਕਰ ਦਿੱਤਾ ਜਾਵੇ, ਕਿਉਂਕਿ ਗੰਦਗੀ ਵੀ ਚਾਰੇ ਪਾਸੇ ਪਰਿਵਾਸੀਆਂ ਦੇ ਵੱਲੋਂ ਫੈਲਾ ਦਿੱਤੀ ਗਈ ਹੈ। ਉੱਥੇ ਇਹਨਾਂ ਨੇ ਖਾਣਾ ਪੀਣਾ, ਉੱਥੇ ਇਹਨਾਂ ਨੇ ਸਭ ਕੁਝ ਜਿਹੜਾ ਕਰ ਦੇਣਾ, ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਗੰਦਗੀ ਜਿਹੜੀ ਫੈਲਾਈ ਹੋਈ ਹੈ, ਜਿਸ ਦੇ ਚੱਲਦੇ ਪਿੰਡ ਵਾਸੀ ਪਰੇਸ਼ਾਨ ਸੀ ਤੇ ਦੂਜੇ ਪਾਸੇ ਪਿੰਡ ਦੇ ਸਰਪੰਚ ਨੇ ਫੈਸਲਾ ਲੈ ਕੇ ਇਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਤਾਂ ਕਿ ਇਹਨਾਂ ਦੇ ਪਿੰਡ ਨੂੰ ਖਾਲੀ ਕਰ ਦਿੱਤਾ ਜਾਵੇ। ਫਿਰ ਤੁਸੀਂ ਇਸ ਸਰਪੰਚ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਆਓ ਤੁਹਾਨੂੰ ਤਸਵੀਰਾਂ ਦਿਖਾਈਏ।
ਪੂਰਾ ਮਾਮਲਾ ਇਹ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ, ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ।
ਜੀ
ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ, ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ।
ਜੀ ਹਾਂਜੀ। ਜੀ ਹੂੰ
ਤੇ ਨੰਬਰ ਦੋ ਜੀ, ਇਹ ਗਲੀਆਂ 'ਚ ਘੁੰਮਦੇ ਨੇ ਸੁਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ।
ਕਿਉਂਕਿ ਸਾਡੇ ਇੱਥੇ ਗਰਾਊਂਡ ਹੈ, ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ, ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ, ਤੇ ਲੇਡੀ ਸੈਰ ਕਰਨ ਆਉਂਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਤੇ ਪੁਲ ਤੇ ਪੁਲ ਤੇ ਬੈਠ ਕੇ ਜੀ ਇਹ ਸਿਗਰਟਾਂ ਸੁਗਟਾਂ ਪੀਂਦੇ ਨੇ ਜੀ।
ਤੇ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ?
ਇਹ ਜੀ ਤਕਰੀਬਨ ਹੋ ਗਏ ਦੋ ਤਿੰਨ ਸਾਲ ਜੀ।
ਕਿੰਨੇ ਕੁ ਪਰਿਵਾਰ ਹੋਣਗੇ ਜੀ?
ਪਰਿਵਾਰ ਤਾਂ ਬਾਰਾਂ ਤੇਰਾਂ ਝੁੰਗੀਆਂ ਨਹੀਂ ਹੋਊਗਾ, ਡੇਢ ਡੇਢ ਤੋਂ ਦੋ ਸੌ ਬੱਚੇ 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 ਜੀ, ਬੱਚੇ ਬਜ਼ੁਰਗ।
ਕਿਹੜੀ ਜਗ੍ਹਾ ਤੇ ਬੈਠੇ ਨੇ ਜੀ? ਕੋਈ ਸਰਕਾਰੀ ਜਗ੍ਹਾ ਕੋਈ?
ਇਹ ਹਾਂਜੀ ਰਜਵਾਹ ਹੈ ਜੀ ਇਹ, ਤੇ ਨਹਿਰੀ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ ਜਗ੍ਹਾ ਜੀ।
ਕੰਮਕਾਰ ਕਿੱਥੇ ਕਰਦੇ ਨੇ ਜੀ ਇਹ?
ਕੰਮਕਾਰ ਪਤਾ ਨਹੀਂ ਜੀ, ਆਲੇ ਦੁਆਲੇ ਪਿੰਡਾਂ 'ਚ ਕਰਦੇ ਹੋਣੇ, ਸਾਡੇ ਪਿੰਡ ਤਾਂ ਕਰਦੇ ਨਹੀਂ ਜੀ ਇਹ।
ਅੱਛਾ, ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ?
ਅਸੀਂ ਥਾਣੇ ਦੇ ਕੇ ਆਏ ਆ ਜੀ ਮਤਾ, ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ।
ਹਾਂਜੀ। ਅੱਛਾ ਜੀ।
ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਜੀ।
ਅੱਛਾ, ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਹੁਣ, ਪੁਲਿਸ ਨੇ ਜਾਂ?
ਉਹਨਾਂ ਨੇ ਕਿਹਾ ਜੀ ਵੀ ਕੋਈ ਗੱਲ ਨਹੀਂ, ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ, ਵੀ ਪਤਾ ਹੀ ਨਹੀਂ ਕਿੱਥੇ ਤੋਂ ਆਏ ਆ ਕਿੱਥੋਂ ਨਹੀਂ, ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ।
ਹੂੰ।
ਸਰਪੰਚ ਸਾਹਿਬ, ਇੱਕ ਨਾ ਇੱਕ ਬੜੇ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਾਤਾ ਜੀ ਪ੍ਰਵਾਸੀ ਮਜ਼ਦੂਰ ਭੱਜੋ ਜਾਂ ਭਜਾਓ,
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਤੁਹਾਡਾ ਕੀ ਰੌਲਾ ਕੀ ਹੈ, ਜਿਹੜਾ ਵਜ੍ਹਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ ਜੀ?
ਨਹੀਂ ਨਹੀਂ, ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨਾ, ਜਿਹੜੇ ਮਜ਼ਦੂਰ ਜੀਰੀ ਲਾਉਣ ਆਉਂਦੇ ਆ ਜਾਂ ਕੰਮ ਕਰਨ ਆਉਂਦੇ ਆ, ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ, ਕਿਉਂਕਿ ਅੱਗੇ ਵੀ ਆਉਂਦੇ ਨੇ ਉਹ, ਮੋਟਰਾਂ ਤੇ ਬੈਠੇ ਨੇ, ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ, ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ, ਨਾ ਦੱਸਦੇ ਨੇ ਇਹ।
ਜੀ। ਹੂੰ ਹੂੰ ਬਿਲਕੁਲ।
ਹਾਂ, ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ, ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ। ਹੁਣ ਵੀ ਅਸੀਂ ਇਹਨਾਂ ਨੂੰ ਕਿਹਾ, ਹੁਣ ਚਾਹੇ ਪੁੱਛ ਲਓ ਤੁਸੀਂ, ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ।
ਇੱਕ ਨਾਬਾਲਗ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ, ਉਹ ਕੀ ਮਾਮਲਾ ਜੀ?
ਹਾਂਜੀ, ਪੰਦਰਾਂ ਸੋਲਾਂ ਸਾਲ ਦੀ ਬੱਚੀ ਸੀ, ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨੇ ਪੰਦਰਾਂ ਸੋਲਾਂ ਸਾਲ ਦੀਆਂ ਦੇ।
ਇਹਦੇ ਵਿੱਚ ਵੀ ਇਹ ਬਾਲ ਵਿਵਾਹ ਕਰਦੇ ਨੇ ਜੀ?
ਹਾਂਜੀ, ਬਾਲ ਵਿਵਾਹ ਕਰਦੇ ਨੇ ਜੀ। ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ, ਉਹਨੂੰ ਟੀਬੀ ਦੀ ਬਿਮਾਰੀ ਹੈ ਜੀ, ਆਖਰੀ ਸਟੇਜ ਤੇ ਹੈ ਜੀ।
ਅੱਛਾ।
ਪਹਿਲਾਂ ਉਹ ਦਵਾਈ ਲੈਣ ਵੀ ਜਾਂਦਾ ਰਿਹਾ, ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ। ਜੇ ਕੱਲ੍ਹ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਕੀ ਮੰਗ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚੁਕਾਓ ਜੀ।
ਅੱਛਾ।
ਹਾਂਜੀ।
ਇਹ ਦੇਖੋ ਜੀ, ਅਹ ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਯਾਨੀ ਕਿ ਜਿਹੜਾ ਪੁਲ ਹੈ, ਉੱਥੇ ਜਾ ਕੇ ਗਾਂਜਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬਹਿੰਦੇ ਨੇ। ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ, ਉਹ ਹਟ ਗਈਆਂ ਆਉਣ ਤੇ। ਦੂਜਾ ਗਰਾਊਂਡ ਦੇ ਵਿੱਚ ਗੰਦ, ਤੀਜਾ ਲੁੱਟਾਂ ਖੋਹਾਂ ਵਧੀਆਂ ਹੋਈਆਂ ਨੇ। ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ, ਕੋਈ ਸ਼ਨਾਖਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ, ਪਿੱਛੇ ਕਿੱਥੋਂ ਆਏ ਨੇ, ਕਿਉਂਕਿ ਇੱਥੇ ਦਾ ਆਧਾਰ ਕਾਰਡ ਤਾਂ ਛੱਡੋ, ਇਹਨਾਂ ਦਾ ਪਿਛਲਾ ਵੀ ਆਧਾਰ ਕਾਰਡ ਨਹੀਂ ਕੋਈ ਹੈਗਾ ਜੀ।
ਇਹ ਜਿਹੜਾ ਤੁਸੀਂ ਬੀੜਾ ਚੁੱਕਿਆ, ਕਿੱਦਾਂ ਜ਼ਿਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਵੀ ਪੰਚਾਇਤਾਂ ਰਹੀਆਂ ਨੇ, ਉਦੋਂ ਕਿਉਂ ਨਹੀਂ ਕੰਮ ਹੋ ਸਕਿਆ?
ਹਾਂਜੀ, ਐਕਚੁਅਲੀ ਸਾਡੇ ਬਾਰਾਂ ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਆ ਜੀ। ਦੂਸਰੀ ਗੱਲ, ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ, ਸਾਡੇ ਮੈਡਮ ਸੁਨੀਤਾ ਜੀ ਨੇ, ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿੰਦੇ ਆ ਜਾਂਦੇ ਆ, ਤੇ ਨਾ ਕੋਈ ਹੋਰ ਆ, ਨਾ ਕੋਈ ਪ੍ਰੂਫ। ਜੇ ਇੱਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਟ ਸੀ ਸਾਢੇ ਪੰਦਰਾਂ ਸਾਲ ਦੀ, ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਵੀ ਇੱਦਾਂ ਵੀ ਉਹ ਲੇਡੀਜ਼ ਬੱਚੀ ਆ, ਉਹਦੀ ਉਮਰ ਹੈ, ਵੀ ਆਪਾਂ ਨੂੰ ਕੱਲ੍ਹ ਨੂੰ ਦਿੱਕਤ ਆ ਸਕਦੀ ਹੈ। ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ, ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਹਾਂ। ਅਸੀਂ ਕਿਹਾ ਦਿਖਾ ਦਿਓ। ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ ਉੱਨੀ ਸਾਲ ਦੀ।
ਕਿ ਇਸ ਤਰ੍ਹਾਂ ਸ਼ੱਕ ਹੈ ਕਿ ਇੱਕ ਇੰਡੀਅਨ ਵੀ ਨਾ ਹੋਣ ਇਹਨਾਂ 'ਚ ਕੋਈ?
ਹਾਂਜੀ, ਉਹੀ ਤਾਂ ਗੱਲ ਹੈ, ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈਗਾ, ਉਰੇ ਦਾ ਵੀ ਨਹੀਂ ਹੈਗਾ, ਹੋ ਸਕਦਾ ਬਾਹਰੋਂ ਹੋਣ, ਹੋ ਸਕਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾ ਹੋਣ ਇਹ।
ਤੇ ਹੁਣ ਕਿਸ ਲੈਵਲ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦੀ ਪੜਤਾਲ ਕਰਕੇ, ਕਿਉਂਕਿ ਦੇਖੋ ਇੱਕ ਤਾਂ ਅ, ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ 'ਚ, ਜਿਹੜੇ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਵਿਹਲੀ ਕਰਾਓ।
ਅੱਛਾ ਰਾਜਵੰਤ ਜੀ, ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ, ਜ਼ਿੰਮੇਵਾਰ ਵਿਅਕਤੀ ਹੋ।
ਹਾਂਜੀ ਹਾਂਜੀ।
ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ, ਹੋਰਨਾਂ ਪ੍ਰਵਾਸੀਆਂ ਤੇ ਅਸਰ ਪਊ ਤੇ ਅ, ਲੋਕਾਂ ਨੂੰ, ਜਿਹੜੇ ਕਿਸਾਨ ਨੇ, ਉਹਨਾਂ ਦੇ ਕੰਮ ਤੇ ਵੀ ਅਸਰ ਪਊ, ਜਿਵੇਂ ਜੀਰੀ, ਧਾਨ।
ਹਾਂਜੀ। ਨਹੀਂ, ਹਾਂਜੀ, ਨਹੀਂ ਕੰਮ ਤੇ ਦੇਖੋ ਕੋਈ ਅਸਰ ਨਹੀਂ, ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ।
ਅੱਛਾ। ਹੂੰ।
ਉਹ ਤਾਂ ਆਲਰੇਡੀ ਹੁਣ ਆ ਰਹੇ ਨੇ, ਖੇਤੀ ਕਰਦੇ ਨੇ ਉਰੇ, ਯਾਨੀ ਕਿ ਜਾਂ ਝੋਨਾ ਵਗੈਰਾ, ਗੰਨੇ ਵਗੈਰਾ, ਉਦੋਂ ਆਉਂਦੇ ਨੇ, ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਜੀ, ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ।
ਹੈਗੇ ਨੇ।
ਕਹਿੰਦਾ ਸਾਨੂੰ ਐਂ ਜੀ, ਦੇਖੋ ਸਾਡਾ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਹੋ ਜਾਂਦਾ, ਜਦੋਂ ਅਸੀਂ ਗਰਾਊਂਡ 'ਚ ਵੜਦੇ ਹਾਂ ਸਾਨੂੰ ਆਉਂਦੀ ਸਾਰੇ ਟੋਇਲਟ ਪਈ ਹੁੰਦੀ ਆ। ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏ ਕਿ ਟੋਇਲਟ ਚੱਕੀਏ?
ਹੂੰ।
ਅਤੇ ਕੋਈ ਵੀ ਅਸੀਂ ਵਹੀਕਲ ਖੜ੍ਹਾਉਂਦੇ ਹਾਂ, ਸਾਈਕਲ ਜਾਂ ਮੋਟਰਸਾਈਕਲ, ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ। ਅਤੇ ਪਿੰਡੋਂ ਜਿਹੜੇ ਨੌਜਵਾਨ ਜਿਹੜੇ ਛੋਟੇ ਆਉਂਦੇ ਅਤੇ ਆਪਣੇ ਬੱਚੇ ਆਉਂਦੇ ਸੀ, ਉਹ ਵੀ ਦੇਖ ਲਓ ਆਉਣ 'ਤੇ ਹਟ ਗਏ। ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ, ਵੀ ਉੱਥੇ ਨਸ਼ਾ ਵੀ ਇੱਦਾਂ ਭਈਏ ਫਿਰਦੇ ਨੇ, ਵੀ ਸਾਡੇ ਬੱਚਿਆਂ ਨੂੰ ਕੁੱਟਦੇ ਨੇ। ਅਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ। ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ?
ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਉਰੋਂ ਭੇਜਣਾ ਵਾ ਜਿਹਨਾਂ ਨੂੰ ਕਿੱਦਾਂ ਲੱਗਦਾ ਫੈਸਲਾ?
ਸਹਿਮਤ ਹਾਂ ਜੀ, ਸਹੀ ਹੈ ਜੀ, ਪੂਰੇ ਐਗਰੀ ਹਾਂ ਅਸੀਂ, ਇੱਦਾਂ ਹੋਣਾ ਚਾਹੀਦਾ। ਤਾਂ ਅਸੀਂ ਪਿੰਡੋਂ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ। ਹੁਣ ਇੰਨਾ ਲੱਖ ਰੁਪਇਆ ਵੀ ਲੱਗਿਆ ਨਾ ਗਰਾਊਂਡ 'ਤੇ, ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ।
ਹੂੰ। ਬਿਲਕੁਲ।
ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਲਗਾਉਂਦੇ ਹੋ, ਇਹਨਾਂ ਦੇ ਬੱਚੇ ਵੀ ਤੁਹਾਡੇ ਨਾਲ ਖੇਡਦੇ ਨੇ?
ਨਹੀਂ ਜੀ, ਇਹ ਵਿੱਚ ਨੂੰ ਆਉਣ ਲੱਗ ਗਏ ਸੀ ਅਤੇ ਆਉਂਦੇ ਹੀ ਸਾਰੇ ਵਿੱਚ ਇਹਨਾਂ ਨੇ ਹੈ ਨਾ, ਚਲੋ ਅਸੀਂ ਚਲੇ ਜਾਣਾ, ਬਾਲਾਂ ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ, ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਅਤੇ ਦੇਖ ਲਓ ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ। ਅਸੀਂ ਦਰਜਨ ਬੋਲਾਂ ਦੀ ਹੁਣ ਤੱਕ ਮੰਗਾ ਚੁੱਕੇ ਹੋਵਾਂਗੇ, ਕੋਈ ਬਾਲ ਨਹੀਂ ਛੱਡੀ ਜਾਂਦੀ।